ਇਹਦੇ ਨਾਲ ਹੀ ਜੁੜੀ ਇੱਕ ਗੱਲ ਹੋਰ ਵੀ ਕਰ ਦਈਏ।
ਅੱਛਾ ਜੀ।
ਉਹ ਭਾਵੇਂ ਉਹਨਾਂ ਕੋਲੇ ਟਾਈਮ ਹੈਗਾ, ਇੱਧਰ ਨਿਯੁਕਤੀ ਪੱਤਰ ਵੰਡਦੇ ਫਿਰਦੇ ਆ, ਪਰ ਨਾਲ ਨਾਲ ਉਹਨਾਂ ਕੋਲੇ ਵਾਹਵਾ ਟਾਈਮ ਮੈਨੂੰ ਲੱਗਦਾ ਘਰ ਘੁਰ ਵੀ ਕਹਿੰਦੇ ਹੁਣ ਫੇਰ ਸ਼ਿਫਟ ਕਰਨ ਨੂੰ ਫਿਰਦੇ ਆ ਉਹ।
ਜੀ। ਅੱਛਾ, ਉਹ ਦੇਖੋ, ਇਹਨਾਂ ਦੇ ਘਰਾਂ ਬਾਰੇ ਮੈਂ ਅੱਗੇ ਵੀ ਗੱਲ ਕਹੀ ਸੀਗੀ ਕਿ ਇਹਨਾਂ ਦੇ ਤੇ ਘਰ ਜੇ ਗਿਣਨ ਲੱਗੀਏ ਤੇ ਬਥੇਰੇ ਬਣ ਜਾਂਦੇ ਨੇ। ਸਤੌਜ ਤੋਂ ਚਲੋ ਤੁਸੀਂ ਸੰਗਰੂਰ ਵੀ, ਪਟਿਆਲੇ ਵੀ, ਫਿਰ ਉਸ ਤੋਂ ਇਲਾਵਾ ਚੰਡੀਗੜ੍ਹ ਸੀਐਮ ਹਾਊਸ ਤੇ ਹੈ ਹੀ ਹੈ, ਫਿਰ ਜਲੰਧਰ ਚਲੇ ਗਏ।
ਜੀ।
ਹੁਣ ਜਲੰਧਰ ਵਾਲੀ ਜਿਹੜੀ ਕੋਠੀ ਆ, ਦੱਸਦੇ ਆ ਕਿ ਉਹਨੂੰ ਵੀ ਛੱਡਣ ਦੀ ਤਿਆਰੀ ਆ। ਤੇ ਗੱਲ ਇਹ ਆ ਕਿ ਉੱਥੇ ਪੈਂਦਾ ਹੋਣਾ ਕਿਰਾਇਆ ਮੋਟਾ ਜਾਂ ਹੋਰ ਕੋਈ ਹਿਸਾਬ ਕਿਤਾਬ ਹੋਏਗਾ।
ਜੀ।
ਤਾਂ ਹੁਣ ਦੱਸਦੇ ਕਿ ਬਾਰਾਂਦਰੀ ਦੇ ਵਿੱਚ ਕੋਈ ਕੋਠੀ ਆ, ਉੱਥੇ ਦਾ ਜਿਹੜਾ ਡੀਸੀ ਸੀਗਾ ਉਹ ਬਦਲ ਗਿਆ।
ਜੀ ਜੀ।
ਮਾਨ ਸਾਹਿਬ ਕਹਿੰਦਾ ਕਿ ਮੇਰਾ ਜੁਲੀ ਬਿਸਤਰਾ ਉੱਥੇ ਰੱਖ ਦਿਓ। ਉਹਨੂੰ ਹੁਣ ਤਿਆਰ ਕਰਾ ਰਹੇ ਨੇ, ਦੱਸਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਨ ਸਾਹਿਬ ਉੱਥੇ ਸ਼ਿਫਟ ਹੋ ਰਹੇ ਆ। ਵੈਸੇ ਉੱਥੇ ਉਹ ਗੱਲ ਤੇ ਇਹ ਆ ਕਿ ਬਸ ਉਹ ਇੱਕ ਹੁਣ ਜਿੱਦਾਂ ਕਹਿ ਲਓ ਕਿ ਉਹ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਮਰਦਿਆਂ ਦੇ ਅੱਕ ਚੱਬਣ ਵਾਲੀ ਗੱਲ ਆ, ਕਿਉਂਕਿ ਹੁਣ ਤੁਸੀਂ ਉੱਥੋਂ ਰਿਹਾਇਸ਼ ਚੁੱਕ ਨਹੀਂ ਸਕਦੇ।
ਜੀ ਜੀ ਜੀ।
ਪਬਲਿਕਲੀ ਤੁਸੀਂ ਕਿਹਾ ਸੀਗਾ ਕਿ ਅਸੀਂ ਇੱਥੇ ਰਵਾਂਗੇ, ਉਹ ਬਸ ਉਹੀ ਟਿੰਡ ਫੌੜਾ ਮਾੜਾ ਜਿਹਾ ਟਕਾ ਕੇ ਕਿ ਹਾਂਜੀ ਹਾਂਜੀ ਇੱਥੇ ਮਾਨ ਸਾਹਿਬ ਇੱਥੇ ਹੀ ਰਹਿੰਦੇ ਨੇ, ਬਸ ਉਹੀ ਹੈ ਨਾ ਹੁਣ ਕਿ ਪਿੱਛੇ ਹਟਿਆ ਨਹੀਂ ਜਾਣਾ।
ਜੀ, ਲੋਕਾਂ ਦੇ ਮਸਲੇ ਹੱਲ ਕਰਾਂਗੇ। ਹੂੰ ਹੂੰ। ਜੀ।
ਉਹ ਇੱਕ ਫਿਲਮ 'ਚੋਂ ਬੱਬੂ ਮਾਨ ਕਹਿੰਦਾ ਸੀਗਾ ਨਾ ਕਿ ਜੇ ਮੈਂ ਪਿੱਛੇ ਹਟ ਗਿਆ ਮੇਰਾ ਕੱਖ ਨਹੀਂ ਰਹਿਣਾ, ਤੂੰ ਅੱਗੇ ਵਧਿਆ, ਮੈਂ ਪਿੱਛੇ ਹਟ ਗਿਆ ਤੇ ਮੇਰਾ ਕੱਖ ਨਹੀਂ ਰਹਿਣਾ।
ਆਹੋ, ਤੈਨੂੰ ਫਰਕ ਨਹੀਂ ਪੈਣਾ, ਤੂੰ ਅੱਗੇ ਵਧਿਆ ਤੈਨੂੰ ਫਰਕ ਨਹੀਂ ਪੈਣਾ, ਮੈਂ ਪਿੱਛੇ ਹਟ ਗਿਆ ਮੇਰਾ ਕੱਖ ਨਹੀਂ ਰਹਿਣਾ।
ਹਾਂਜੀ, ਤੂੰ ਅੱਗੇ ਵਧਿਆ ਤੈਨੂੰ ਫਰਕ ਨਹੀਂ ਪੈਣਾ। ਗੱਲ ਇਹ ਆ ਕਿ ਜੇ ਪਿੱਛੇ ਹਟ ਜਾਂਦੇ ਆ ਤੇ ਇਹਨਾਂ ਦਾ ਕੱਖ ਨਹੀਂ ਰਹਿਣਾ।
ਜੀ।
ਸੋ ਗਾਂਹ ਵੀ ਤੇ 4 ਜਿਮਨੀ ਇਲੈਕਸ਼ਨ ਹੈ ਨਾ, ਪੰਚਾਇਤੀ ਇਲੈਕਸ਼ਨ ਵੀ ਆ ਗਿਆ।
ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਉਹ ਹੁਣ ਸਰਕਾਰੀ ਕੋਠੀ ਜਿਹੜੀ ਉੱਥੇ ਦੱਸਦੇ ਆ ਕਿ ਡਿਵੀਜ਼ਨਲ ਕਮਿਸ਼ਨਰ ਦੀ ਖਾਲੀ ਹੋਈ ਆ, ਇਹਨਾਂ ਨੇ ਉੱਥੇ ਬੰਦੇ ਬੁੰਦੇ ਘਲਾ ਦਿੱਤੇ ਕਿ ਜਾ ਕੇ ਝਾੜੂ ਪੋਚਾ ਕਰੋ, ਸ਼ੈੱਡ should ਆਰਜ਼ੀ ਤੌਰ ਤੇ ਲਾ ਦਿਓ, ਹਮ ਆਏਗਾ।
ਜੀ। ਜੀ ਜੀ।
ਬਸ ਆਹੀ ਆ ਕਹਾਣੀ ਇਹਨਾਂ ਦੀ, ਇਦਾਂ ਹੀ ਤੁਰਿਆ ਜਾਂਦਾ ਕੰਮ।
ਜੀ। ਜੀ। ਦੋਸਤਾਂ ਨੂੰ ਗੁਜ਼ਾਰਿਸ਼ ਹੈ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਅੱਜ ਥੋੜ੍ਹਾ ਜਿਹਾ ਠੰਡਾ ਲੱਗ ਰਿਹਾ ਕੰਮ, ਤੇ ਜਿਨ੍ਹਾਂ ਨੇ ਅਜੇ ਨਹੀਂ ਸ਼ੇਅਰ ਕਰਿਆ ਕਰ ਦਿਓ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਜਦੋਂ ਇਹਨਾਂ ਨੇ 29,000 ਨੌਕਰੀਆਂ ਦੇਣ ਦੇ ਬੋਰਡ ਲਗਵਾਏ ਸੀ, ਉਦੋਂ ਵਿਧਾਨ ਸਭਾ 'ਚ ਇੱਕ ਸਵਾਲ ਪੁੱਛਿਆ ਗਿਆ ਸੀ ਅਮਨ ਅਰੋੜਾ ਤੋਂ, ਤਾਂ ਉਹਨਾਂ ਨੇ ਕਿਹਾ ਕਿ ਸਿਰਫ 250 ਹੀ ਨੌਕਰੀਆਂ ਦਿੱਤੀਆਂ ਨੇ।
ਤੇ ਉਹੀ ਹੈ ਨਾ ਕਿ ਮੈਂ ਤੇ ਅੰਕੜਾ ਵੀ ਇਹਨਾਂ ਦਾ, ਜੋ ਇਹਨਾਂ ਦਾ ਅੰਕੜਾ ਮੈਂ ਤੇ ਉਹਦੇ ਆਧਾਰ ਤੇ ਗੱਲ ਕਰਦਾ ਕਿ ਜੇ 2.5 ਸਾਲਾਂ 'ਚ 46,000 ਨੌਕਰੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਇਹਨੂੰ ਵੰਡ ਲਓ ਤਾਂ ਕਿੰਨੀ ਕਿੰਨੀ ਕੁ ਨੌਕਰੀ ਹੋ ਗਈ ਕਿ 12,000 ਸਾਲ ਦੀ ਤਕਰੀਬਨ, ਜੇ ਆਪਾਂ ਇਹਨੂੰ 2.5 ਹਿੱਸਿਆਂ 'ਚ ਵੰਡੀਏ, 12 ਦੂਣਾ 24, ਨਹੀਂ ਲਾ ਲਓ ਕਿ 15, 15 ਦੂਣਾ 30 ਤੇ 15 3 ਸਾਲਾਂ ਦਾ ਹੋ ਗਿਆ 45,000, ਇਹ 46,000 ਕਹਿ ਰਿਹਾ, ਲਗਭਗ ਲਾ ਲਓ ਤੁਸੀਂ 16,000, 15,500, 16,000 3 ਸਾਲ ਦੀ ਬਣਦੀ ਹੈ, ਇੱਥੇ 2.5 ਸਾਲ ਦੇ ਆਪਾਂ ਕਹਿ ਰਹੇ ਹਾਂ, ਤਾਂ ਔਸਤ ਉਹੀ ਬਣ ਗਈ।
ਜੀ। ਜੀ। ਜੀ ਜੀ। ਜੀ। ਹੂੰ। ਹੂੰ।
ਜਿਵੇਂ ਮੰਨ ਲਓ ਆਪਾਂ ਰੂਟੀਨ 'ਚ ਜਿੰਨੇ ਕੁ ਜਾਂਦੇ ਓਨੇ ਕੁ ਆਉਂਦੇ ਆ, ਕੋਈ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਨੌਕਰੀਆਂ ਹਨਾ।
ਜੀ ਬਿਲਕੁਲ।
ਸੋ ਮੇਰਾ ਮੈਥ ਥੋੜਾ ਕਮਜ਼ੋਰ ਆ, ਪਰ ਤੁਸੀਂ ਇਹਨੂੰ ਮਹੀਨਿਆਂ ਦੇ ਹਿਸਾਬ ਨਾਲ ਵੀ ਵੰਡ ਸਕਦੇ ਹੋ ਕਿ ਹਾਂਜੀ, 46,000 ਦਾ ਇਹਨਾਂ ਨੇ ਅੰਕੜਾ ਕਿਹਾ, ਉਹਨੂੰ ਤੁਸੀਂ ਮਹੀਨਿਆਂ 'ਚ ਗਿਣ ਲਓ ਕਿ ਕਿੰਨੇ ਮਹੀਨੇ ਹੋ ਗਏ, 30 ਮਹੀਨੇ ਹੋ ਗਏ।
ਪਰ ਜਿਵੇਂ ਹੁਣ ਜਿੰਨੀ ਲੋੜ ਹੈ ਜੀ, ਜਿੰਨੇ ਕੁ ਪੜ੍ਹੇ ਲਿਖੇ ਮੁੰਡੇ ਕੁੜੀਆਂ ਫਿਰਦੇ ਨੇ। ਹੂੰ।
30 ਮਹੀਨਿਆਂ 'ਚੋਂ 46,000 ਨੌਕਰੀ ਨੂੰ ਤੁਸੀਂ ਵੰਡ ਲਓ ਤੇ ਉਹਦੇ ਵਿੱਚ ਰਿਟਾਇਰਮੈਂਟਾਂ ਕਿੰਨੀਆਂ ਹੋਈਆਂ, ਡੈਥ ਕੇਸ ਕਿੰਨੇ ਆ, ਕਿੰਨੇ ਇੱਧਰ ਉੱਧਰ ਗਏ, ਉਹ ਤੁਸੀਂ ਦੇਖ ਲੈਣਾ।
ਜੀ ਬਿਲਕੁਲ ਬਿਲਕੁਲ। ਕੋਈ ਬਹੁਤਾ ਨਹੀਂ ਹੈ, ਬਹੁਤ ਲੋੜ ਹੈ ਅਜੇ ਤੱਕ, ਕਈ ਲੱਖਾਂ ਨੌਕਰੀਆਂ ਦੀ ਲੋੜ ਹੈ, ਹਜ਼ਾਰਾਂ ਨਾਲ ਕੁਛ ਨਹੀਂ ਬਣਦਾ ਜੀ।
ਜੀ ਜੀ ਜੀ।
ਕੁਛ ਕਮੈਂਟ ਆਪਾਂ ਪੜ੍ਹ ਲਈਏ। ਜਗਪਾਲ ਜੀ ਕਹਿ ਰਹੇ ਨੇ ਕਿ ਅਜੇ ਤੱਕ ਪੰਜਾਬ ਨੂੰ ਇਹੋ ਜਿਹਾ ਯੂ ਟਰਨ CM ਨਹੀਂ ਮਿਲਿਆ। ਸੁਖਬੀਰ ਸੰਧੂ ਜੀ ਕਹਿ ਰਹੇ ਨੇ ਕਿ ਮੋਦੀ ਨਾਲ ਕੰਪੀਟੀਸ਼ਨ ਹੈ ਉਹਨਾਂ ਦਾ ਤਾਂ ਗੱਲਾਂ ਕਰਨ ਦੇ ਵਿੱਚ।
ਹਾਂਜੀ, ਬਹੁਤ ਪਰੇ ਦੀਆਂ ਗੱਲਾਂ ਨਹੀਂ, ਗੱਲਾਂ ਸਿਆਣੀਆਂ ਹੁੰਦੀਆਂ ਨੇ ਯਾਰ, ਪਰ ਤੁਸੀਂ ਜਦੋਂ ਇੱਕ ਮਸਾਲਾ ਮਿਕਸ ਕਰਦੇ ਹੋ ਨਾ, ਜਿਹੜਾ ਤੁਹਾਡੇ ਅੰਦਰ ਦਾ ਕਮੇਡੀਅਨ ਜਾਗਦਾ ਹੈ, ਉਹ ਹਾਸੋਹੀਣ ਬਣਾ ਦਿੰਦਾ ਹੈ ਜੀ।
ਤੇ ਹੂੰ। ਜੀ,
ਖਿਡਾਰੀ ਦਾ ਮੁੜਕਾ ਵਿਕਦਾ ਜੀ, ਪੰਜਾਬੀ ਫਲਾਣੀ ਥਾਂ ਤੇ ਊਠ ਚਾਰਦੇ ਫਿਰਦੇ ਆ, ਅਰਮੀਨੀਆ ਦਾ ਨਾਂ ਲੈ ਦੇਣਾ, ਉਹਨਾਂ ਦੀ ਪਰ ਕੈਪੀਟਾ ਸਾਡੇ ਨਾਲੋਂ ਕਿਤੇ ਗਾਂਹ ਆ ਯਾਰ।
ਹੂੰ।
ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਇੱਕ ਬਹੁਤ ਹੌਲਿਆਂ ਕਰ ਦਿੰਦੀਆਂ ਨੇ, ਕਿਉਂਕਿ ਤੁਹਾਡੇ ਕੋਲ ਮਰਤਬਾ ਬਹੁਤ ਵੱਡਾ ਹੈ ਨਾ, ਤੁਸੀਂ ਚੀਫ ਮਿਨਿਸਟਰ ਹੋ ਕਿਸੇ ਸੂਬੇ ਦੇ।
ਜੀ ਜੀ ਜੀ।